ਮੇਰੀਆਂ ਸਾਰੀਆਂ ਭੈਣਾਂ ਨੂੰ, ਅੱਜ ਅਸੀਂ ਤੁਹਾਨੂੰ ਹੱਥ ਵਾਲੀ ਮਸ਼ੀਨ ਕੱਪੜੇ ਸੀਣ ਵਾਲੀ ਤੇ ਇਹਦੇ ਬਾਰੇ ਦੱਸਾਂਗੇ, ਕਿਵੇਂ ਇਹਨੂੰ ਸਾਫ਼ ਕੀਤਾ ਜਾਂਦਾ ਹੈ ਤੇ ਕਿਵੇਂ ਇਹਦੇ 'ਚ ਧਾਗਾ ਫਸ ਜਾਏ ਜਾਂ ਜਾਮ ਹੋ ਜਾਏ ਤੇ ਕਿਵੇਂ ਠੀਕ ਕੀਤਾ ਜਾਂਦਾ ਹੈ। ਆਪਾਂ ਆਮ ਕਰਕੇ ਬਾਹਰੋਂ ਘੁੰਮਣ ਫਿਰਨ ਵਾਲੇ ਆਉਂਦੇ ਆ ਠੀਕ ਕਰਨ ਵਾਲੇ ਮਸ਼ੀਨ, ਉਹਨਾਂ ਤੋਂ ਠੀਕ ਕਰਵਾਉਂਦੇ ਆ, ਉਹ 300-400 ਰੁਪਈਆ ਲੈ ਜਾਂਦੇ, ਮਸ਼ੀਨ ਫਿਰ ਵੀ ਠੀਕ ਨਹੀਂ ਹੁੰਦੀ। ਤੇ ਆਪਾਂ ਉਹਨਾਂ ਤੋਂ ਠੀਕ ਕਰਾਉਣ ਦੀ ਬਜਾਏ ਨਾਲੇ ਪੈਸੇ ਬਚਾਓ ਤੇ ਨਾਲੇ ਖੁਦ ਠੀਕ ਕਰਨੀ ਸਿੱਖੋ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਘਰ ਵਿੱਚ ਹੀ ਠੀਕ ਕਰ ਸਕਦੇ ਹਾਂ। ਪਹਿਲਾਂ ਆਪਾਂ ਕੀ ਕਰਨਾ, ਜਿਹੜੀ ਰੀਲ ਪਾਈ ਹੁੰਦੀ ਹੈ ਵਿੱਚ, ਆਪਾਂ ਰੀਲ ਇਹ ਕੱਢ ਲੈਣੀ ਹੈ। ਫਿਰਕੀ ਵੀ ਆ ਵਿੱਚੋਂ ਕੱਢਾਂਗੇ। ਇਹ ਵੀ ਕੀ ਕਰਨਾ, ਇਹਦੇ ਮੇਨ ਹੁੰਦੇ ਆ ਨਟ ਹੁੰਦੇ ਆ ਉੱਪਰ, ਇੱਕ ਇਸ ਸਾਈਡ ਹੁੰਦਾ ਤੇ ਇੱਕ ਆਹ ਪਿੱਛੇ ਹੁੰਦਾ ਹੈ। ਪਹਿਲਾਂ ਆਪਾਂ ਇਹ ਦੋਨੇ ਨਟ ਖੋਲ੍ਹ ਕੇ ਇਹਦੇ ਪੈਰ ਸਾਫ਼ ਕਰਾਂਗੇ। ਵੱਡੇ ਪੇਚਕਸ ਦੇ ਨਾਲ ਆਪਾਂ ਇਹ ਨਟ ਖੋਲ੍ਹ ਲਾਂਗੇ। ਆਹ ਛੋਟੇ ਛੋਟੇ ਨਟ ਹੁੰਦੇ ਆ, ਆਪਾਂ ਦੇਖੋ ਦੋਨੇ ਖੋਲ੍ਹ ਲਏ। ਤੇ ਆਪਾਂ ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਪੈਰ ਨੂੰ ਵਿੱਚੋਂ ਕੱਢ ਲੈਣਾ। ਆਹ ਦੇਖੋ ਪੱਤੀ ਨਿਕਲ ਜਾਂਦੀ ਹੈ। ਆਹ ਦੇਖੋ ਕਿੰਨੇ ਧਾਗੇ ਫਸੇ ਹੋਏ ਆ ਇਹਦੇ ਵਿੱਚ। ਆਹ ਦੇਖੋ, ਬਾਅਦ ਆਪਾਂ ਇਹਨੂੰ ਸਾਫ਼ ਕਰਾਂਗੇ ਧਾਗੇ ਕੱਢ ਕੇ। ਉਸ ਤੋਂ ਬਾਅਦ ਆਪਾਂ ਕੀਪ ਦੇ ਨਾਲ ਤੇਲ ਲਗਾਵਾਂਗੇ। ਬਾਅਦ ਆਪਾਂ ਥੋੜ੍ਹਾ ਚਲਾ ਕੇ ਤੇਲ ਵੀ ਪਾਤਾ ਤੇ ਚਲਾ ਕੇ ਚੈੱਕ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇਹਨੂੰ ਮੁੜ ਕੇ ਇਸੇ ਤਰ੍ਹਾਂ ਨਟ ਕੱਸ ਦਾਂਗੇ। ਬੜੀ ਆਸਾਨੀ ਨਾਲ ਹੀ ਕੱਸ ਹੋ ਜਾਂਦੇ ਆ। ਆਪਾਂ ਹੁਣ ਕੀ ਕਰਾਂਗੇ, ਹੁਣ ਆਪਾਂ ਇਹ ਵਾਲੀ ਪੱਤੀ ਖੋਲ੍ਹਾਂਗੇ, ਪੂਰੀ ਖੁੱਲ੍ਹ ਜੂਗੀ। ਇੱਕ ਨਟ ਹੁੰਦਾ ਸਿਰਫ ਇੱਥੇ, ਆਹ ਨਟ ਖੋਲ੍ਹਾਂਗੇ ਆਪਾਂ ਇਸ ਤਰ੍ਹਾਂ। ਆਹ ਨਟ ਇੱਕ ਇੱਕ ਨਟ ਹੁੰਦਾ, ਇਹ ਖੋਲ੍ਹ ਲਿਆ ਤੇ ਆਹ ਪੱਤੀ ਪੂਰੀ ਸਾਰਾ ਕੁਝ ਖੁੱਲ੍ਹ ਜਾਂਦਾ। ਆਹ ਦੇਖੋ, ਖੋਲ੍ਹ ਕੇ ਆਪਾਂ ਹੁਣ ਇਹਨੂੰ ਤੇਲ ਲਗਾਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਤੇਲ ਲਗਾ ਦਾਂਗੇ। ਇਸ ਤਰ੍ਹਾਂ ਤੇਲ ਲਗਾ ਕੇ ਥੋੜ੍ਹੀ ਆਪਾਂ ਮਸ਼ੀਨ ਚਲਾ ਲਾਂਗੇ। ਆਪਾਂ ਇਹਨੂੰ ਫਿਰ ਜਿਸ ਢੰਗ ਨਾਲ ਖੋਲ੍ਹਿਆ ਉਸੇ ਢੰਗ ਨਾਲ ਇਸ ਤਰ੍ਹਾਂ ਲਗਾ ਕੇ ਆਹ ਨਟ ਆਪਾਂ ਕੱਸ ਦਾਂਗੇ। ਆਹ ਦੇਖੋ, ਇਸ ਤਰ੍ਹਾਂ ਨਟ ਕੱਸ ਕੇ ਫਿੱਟ ਕਰ ਦਾਂਗੇ ਮੁੜ ਕੇ। ਤੇ ਉਸ ਤੋਂ ਬਾਅਦ ਆਪਾਂ ਇੱਥੇ ਧਾਗਾ ਪਾਉਂਦੇ ਨਾ ਇਸ ਫਿਰਕੀ ਦੇ ਵਿੱਚ, ਇੱਥੇ ਵੀ ਤੇਲ ਲਗਾ ਦਾਂਗੇ, ਕਿਉਂਕਿ ਧਾਗਾ ਟੁੱਟਦਾ ਬਹੁਤ ਹੈ ਨਾ। ਜਿਹੜੇ ਛੇਕ ਬਣੇ ਹੁੰਦੇ ਆ ਵਿੱਚ ਮਸ਼ੀਨ ਦੇ ਉੱਪਰ, ਇਹਨਾਂ ਦੇ ਵਿੱਚ ਆਪਾਂ ਤੇਲ ਪਾਵਾਂਗੇ। ਤੋਂ ਬਾਅਦ ਆਪਾਂ ਆਹ ਚੱਕਰ ਦੇ ਕੋਲ ਹੁੰਦਾ ਨਿਸ਼ਾਨ, ਇੱਥੇ ਵੀ ਆਪਾਂ ਤੇਲ ਪਾਵਾਂਗੇ। ਨਾਲ ਦੀ ਨਾਲ ਆਪਾਂ ਘੁਮਾਉਂਦੇ ਜਾਵਾਂਗੇ, ਇਹਨੂੰ ਚਲਾਉਂਦੇ ਜਾਵਾਂਗੇ ਮਸ਼ੀਨ ਨੂੰ ਤੇ ਨਾਲ ਦੀ ਨਾਲ ਤੇਲ ਪਾਉਂਦੇ ਜਾਵਾਂਗੇ। ਆਪਾਂ ਕੀ ਕਰਾਂਗੇ, ਆਪਾਂ ਸੈਟਲ ਖੋਲ੍ਹਾਂਗੇ। ਇਹਦੇ ਵਿੱਚ ਕੀ ਹੈ, ਇੱਕ ਨਟ ਉੱਤੇ ਹੁੰਦਾ ਤੇ ਇੱਕ ਨੀਚੇ ਹੁੰਦਾ। ਇਹ ਦੋ ਹੀ ਨਟ ਖੋਲ੍ਹਣੇ ਹੁੰਦੇ ਆ ਤੇ ਇਹ ਖੁੱਲ੍ਹ ਜਾਂਦਾ। ਇਹ ਜ਼ਰੂਰੀ ਸਾਫ਼ ਕਰਨਾ ਪੈਂਦਾ ਕਿਉਂਕਿ ਇਹਦੇ ਵਿੱਚ ਕੋਈ ਧਾਗਾ ਫਸ ਜਾਂਦਾ ਹੈ ਤੇ ਕੁਛ ਫਸ ਜਾਂਦਾ ਤੇ ਮਸ਼ੀਨ ਜਾਮ ਹੋ ਜਾਂਦੀ ਹੈ। ਦੋ ਨਟ ਹੁੰਦੇ ਆ, ਦੋ ਹੀ ਆਪਾਂ ਖੋਲ੍ਹ ਲਏ ਤੇ ਆਹ ਦੇਖੋ ਕਿੰਨੀ ਆਸਾਨੀ ਦੇ ਨਾਲ ਇਹ ਖੁੱਲ੍ਹ ਜਾਏਗਾ। ਆਹ ਦੇਖੋ ਕਿੰਨੀ ਆਸਾਨੀ ਨਾਲ ਖੁੱਲ੍ਹ ਗਿਆ।
ਸਾਫ਼ ਕਰਾਂਗੇ। ਆ ਦੇਖੋ ਕਿੰਨੇ ਧਾਗੇ ਨਿਕਲਦੇ ਵਿੱਚੋਂ। ਆਹ ਦੇਖੋ, ਵਿੱਚ ਧਾਗੇ ਫਸੇ ਹੋਏ ਆ। ਆਹ ਦੇਖੋ ਨਿਕਲਦੇ। ਆਪਾਂ ਇਹਨੂੰ ਤੇਲ ਲਗਾਵਾਂਗੇ। ਆਹ ਦੇਖੋ, ਜੋੜਾਂ ਤੋਂ ਇਹਦੇ ਵਿੱਚ ਆ ਬਣੇ ਹੁੰਦੇ ਨਿਸ਼ਾਨ। ਬਾਅਦ ਆਪਾਂ ਆਹ ਸੈਟਲ ਖੋਲਾਂਗੇ। ਇੱਕ ਵੱਡਾ ਨਟ ਹੁੰਦਾ ਇਹਦੇ ਉੱਤੇ। ਉਸ ਤੋਂ ਬਾਅਦ ਆਹ ਦੇਖੋ, ਇੱਕ ਨਟ ਹੁੰਦਾ, ਇਹ ਆਪਾਂ ਖੋਲ੍ਹ ਲਿਆ ਤੇ ਆਹ ਸੈਟਲ ਸਾਰਾ ਹੀ ਆਪਾਂ ਖੋਲ੍ਹ ਲਾਂਗੇ। ਇਹਦੇ ਵਿੱਚ ਕੋਈ ਧਾਗਾ ਫਸਿਆ ਹੋਇਆ ਤੇ ਕੁਝ ਵੀ ਹੈ, ਸਾਰਾ ਹੀ ਸਾਫ਼ ਹੋ ਜਾਊਗਾ। ਆਹ ਦੇਖੋ, ਇਸ ਤਰ੍ਹਾਂ ਧਾਗੇ ਨਿਕਲ ਰਹੇ ਆ। ਆਪਾਂ ਇਹਨੂੰ ਆ ਵਿੱਚ ਫਿੱਟ ਕਰਾਂਗੇ ਦੁਬਾਰਾ। ਆਹ ਦੇਖੋ, ਇਹ ਪੱਤੀ ਨੂੰ ਇਸ ਤਰ੍ਹਾਂ ਰੱਖਾਂਗੇ, ਸਾਫ਼ ਕਰਕੇ ਤੇਲ ਲਗਾ ਕੇ। ਉਸ ਤੋਂ ਬਾਅਦ ਆਪਾਂ ਇਹ ਰੱਖਾਂਗੇ ਇਸ ਤਰ੍ਹਾਂ। ਉਹ ਤੋਂ ਬਾਅਦ ਫਿਰ ਆਹ ਨਟ ਆਪਾਂ ਕੱਸ ਦੇਵਾਂਗੇ। ਆਪਾਂ ਕੀ ਕਰਾਂਗੇ, ਜਿਹੜੀ ਸੂਈ ਹੁੰਦੀ ਹੈ ਇਹਨੂੰ ਪਹਿਲਾਂ ਬਾਹਰ ਕੱਢਾਂਗੇ। ਆ ਦੇਖੋ, ਇਸ ਤਰ੍ਹਾਂ ਚਲਾ ਕੇ ਉੱਪਰ ਹੋਣੀ ਚਾਹੀਦੀ। ਉਸ ਤੋਂ ਬਾਅਦ ਇਹ ਸੈਟਲ ਮੁੜ ਕੇ ਆਪਾਂ ਵਿੱਚ ਫਿੱਟ ਕਰਾਂਗੇ। ਇਸ ਤਰ੍ਹਾਂ ਸੈਟਲ ਲਗਾ ਕੇ ਉਸ ਤੋਂ ਬਾਅਦ ਮਸ਼ੀਨ ਥੋੜ੍ਹੀ ਚਲਾ ਕੇ ਦੇਖ ਲਓ ਕਿ ਸੂਈ ਟੱਚ ਨਾ ਕਰੇ, ਸਹੀ ਸੈੱਟ ਹੋ ਗਿਆ ਕਿ ਨਹੀਂ। ਸਾਫ਼ ਕਰਨ ਤੋਂ ਬਾਅਦ ਇੱਕ ਪੁਰਾਣਾ ਕਾਟਨ ਦਾ ਕੱਪੜਾ ਲੈ ਕੇ ਉਹਦੇ ਨਾਲ ਇਹਨੂੰ ਬਿਲਕੁਲ ਸਾਫ਼ ਕਰੋ। ਆਹ ਦੇਖੋ ਜੀ, ਸਾਫ਼ ਹੋ ਗਈ ਬਿਲਕੁਲ ਮਸ਼ੀਨ ਬੜੀ ਆਸਾਨੀ ਤਰੀਕੇ ਨਾਲ। ਆਹ ਦੇਖੋ ਕਿੰਨੀ ਵਧੀਆ ਚੱਲ ਰਹੀ ਹੈ ਤੇ ਬਹੁਤ ਹੀ ਤੇਜ਼ ਤੇ ਵਧੀਆ ਚੱਲਣ ਲੱਗ ਗਈ। ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਆਪ ਹੀ ਸਾਫ਼ ਕਰ ਦਿੰਦੇ ਆ, ਆਸਾਨ ਤਰੀਕੇ ਨਾਲ ਕਰ ਸਕਦੇ ਹੋ। ਧੰਨਵਾਦ।